ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਆਪਣੀ ਤਿਆਰੀ ਉਹਨੂੰ ਕਰ ਰਹੇ ਹੋਵੋਗੇ। ਜਿਵੇਂ ਰਾਜੇ ਤੁਹਾਨੂੰ ਪਤਾ ਹੀ ਆ ਕਿ ਆਪਾਂ ਇੱਥੇ ਦੋ ਸਬਜੈਕਟ ਕਵਰ ਕਰ ਰਹੇ ਹਾਂ, ਇੱਕ ਹਿਸਟਰੀ ਤੇ ਇੱਕ ਪੋਲਿਟੀ। ਹਿਸਟਰੀ ਦੇ ਵਿੱਚੋਂ ਰਾਜੇ ਆਪਣੇ ਜਿਹੜੇ ਨਵੇਂ ਸਟੂਡੈਂਟ ਆ, ਉਹਨਾਂ ਨੂੰ ਨਹੀਂ ਪਤਾ ਹੋਣਾ ਕਿ ਆਪਾਂ ਜਿਹੜੀ ਪ੍ਰਾਚੀਨ ਭਾਰਤ ਦਾ ਇਤਿਹਾਸ ਆ, ਉਹਨੂੰ ਆਲਮੋਸਟ ਕਵਰ ਕਰ ਚੁੱਕੇ ਹਾਂ ਸਾਰੇ ਨੂੰ, ਤੇ ਉਸ ਤੋਂ ਬਾਅਦ ਆਪਾਂ ਮੱਧਕਾਲੀਨ ਭਾਰਤ ਦਾ ਇਤਿਹਾਸ ਸ਼ੁਰੂ ਕੀਤਾ ਹੋਇਆ, ਜਿਹਦੇ ਵਿੱਚੋਂ Delhi Sultanate ਵਾਲਾ ਟੌਪਿਕ ਕਰ ਰਹੇ ਹਾਂ। Delhi Sultanate ਦੇ ਵਿੱਚੋਂ ਵੀ ਰਾਜੇ ਆਪਾਂ ਗੁਲਾਮ ਵੰਸ਼ ਤੇ ਜਿਹੜਾ ਹੈਗਾ ਕਰ ਚੁੱਕੇ ਹਾਂ, ਖਿਲਜੀ ਵੰਸ਼ ਕਰ ਚੁੱਕੇ ਹਾਂ, ਆਪਾਂ ਤੁਗਲਕ ਵੰਸ਼ ਹੈ ਜਿਹੜਾ ਉਹਨੂੰ ਕਰ ਰਹੇ ਹਾਂ। ਤੁਗਲਕ ਵੰਸ਼ ਦੇ ਵਿੱਚੋਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਜਿਹੜਾ ਹੈਗਾ ਮੁਹੰਮਦ ਬਿਨ ਤੁਗਲਕ ਬਾਰੇ ਪੜ੍ਹਿਆ ਸੀਗਾ ਕਿ ਉਹ ਕਿਵੇਂ ਇੱਕ ਪੜ੍ਹਿਆ ਲਿਖਿਆ ਮੂਰਖ ਰਾਜਾ ਸੀਗਾ, ਜਿੰਨੀਆਂ ਜਿਹਨੇ ਪੰਜ ਯੋਜਨਾਵਾਂ ਬਣਾਈਆਂ ਸੀ ਤੇ ਪੰਜੇ ਦੀਆਂ ਪੰਜੇ ਜਿਹੜੀਆਂ ਉਹ ਅਸਫਲ ਰਹੀਆਂ ਸੀਗੀਆਂ। ਤਾਂ ਅੱਜ ਆਪਾਂ ਵੇਖਾਂਗੇ ਰਾਜੇ ਤੁਗਲਕ ਵੰਸ਼ ਦਾ ਜਿਹੜਾ ਅਗਲਾ ਸ਼ਾਸਕ ਹੋਇਆ ਹੈਗਾ, ਉਹਦਾ ਨਾਮ ਹੈਗਾ Firoz Shah Tuglak, ਜਿਹਦੇ ਬਾਰੇ ਆਪਾਂ ਅੱਜ ਵਾਲੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ। Firoz Shah Tuglak ਰਾਜੇ ਮੁਹੰਮਦ ਬਿਨ ਤੁਗਲਕ ਦਾ ਕਜ਼ਨ ਬ੍ਰਦਰ ਹੀ ਸੀਗਾ, ਕਿਉਂਕਿ ਜਿਹੜੇ ਇਹਨਾਂ ਦੇ ਫਾਦਰ ਸੀ ਨਾ, ਫਿਰੋਜ਼ ਸ਼ਾਹ ਤੁਗਲਕ ਦੇ ਫਾਦਰ ਦਾ ਨਾਂ ਰਈਅਤ ਸੀਗਾ ਤੇ ਜਿਹੜੇ ਮੁਹੰਮਦ ਬਿਨ ਤੁਗਲਕ ਸੀ, ਉਹਨਾਂ ਦੇ ਫਾਦਰ ਦਾ ਨਾਮ ਗਿਆਸੁਦੀਨ ਤੁਗਲਕ ਸੀ। ਗਿਆਸੁਦੀਨ ਤੁਗਲਕ ਤੇ ਜਿਹੜੇ ਰਈਅਤ ਸੀਗੇ, ਉਹ ਦੋਨੋਂ ਆਪਸ ਦੇ ਵਿੱਚ ਜਿਹੜੇ ਹੈਗੇ ਆ ਬ੍ਰਦਰ ਸੀਗੇ, ਤਾਂ ਇਹ ਦੋਨੋਂ ਆਪਸ ਦੇ ਵਿੱਚ ਕਜ਼ਨ ਬ੍ਰਦਰ ਸੀ ਤੇ ਇਹ ਦੋਨੋਂ ਆਪਸ ਦੇ ਵਿੱਚ ਇੱਕ ਦੂਜੇ ਦਾ ਜਿਹੜਾ ਇਹਨਾਂ ਦਾ ਪਿਆਰ ਵੀ ਬਹੁਤ ਸੀਗਾ, ਫਿਰੋਜ਼ ਸ਼ਾਹ ਤੁਗਲਕ ਦਾ ਤੇ ਮੁਹੰਮਦ ਬਿਨ ਤੁਗਲਕ ਦਾ। ਫਿਰੋਜ਼ ਸ਼ਾਹ ਤੁਗਲਕ ਜਿਹੜਾ ਹੈਗਾ ਆਪਣੇ ਭਰਾ ਮੁਹੰਮਦ ਬਿਨ ਤੁਗਲਕ ਆ ਜਿਹੜਾ, ਉਹਦੀ ਹਰੇਕ ਗੱਲ ਮੰਨਦਾ ਸੀਗਾ, ਉਹਦੇ ਵੀ ਯਾਨੀ ਕਿ ਹਰੇਕ ਕੰਮ ਦੇ ਵਿੱਚ ਜਿਹੜਾ ਉਹਦਾ ਸਾਥ ਦਿੰਦਾ ਸੀ। ਤਾਂ ਅੱਜ ਆਪਾਂ ਇਹਦੇ ਫਿਰੋਜ਼ ਸ਼ਾਹ ਤੁਗਲਕ ਬਾਰੇ ਦੇਖਾਂਗੇ ਰਾਜੇ, ਜਿਹਨੇ ਸੈਂਤੀ ਸਾਲ ਤੱਕ ਜਿਹੜਾ Delhi Sultanate ਦੇ ਉੱਤੇ ਰਾਜ ਕੀਤਾ ਸੀਗਾ। ਤਾਂ ਇਹ ਵੀ ਰਾਜੇ ਇਹਨੂੰ ਸਿਕੰਦਰ ਲੋਧੀ ਤੇ ਅਕਬਰ ਦਾ ਅਗਰਗਾਮੀ ਕਿਹਾ ਜਾਂਦਾ, ਵੀ ਮਤਲਬ ਜਿਵੇਂ ਇਹਨੇ ਜਿਹੜੀ ਧਾਰਮਿਕ ਕੱਟੜਤਾ ਦੀ ਨੀਤੀ ਇਹਨੇ ਅਪਣਾਈ ਸੀਗੀ ਨਾ, ਉਹੀ ਸਿਕੰਦਰ ਲੋਧੀ ਨੇ ਤੇ ਔਰੰਗਜ਼ੇਬ ਨੇ ਅਪਣਾਈ ਸੀਗੀ, ਵੀ ਇਸਤਰੀਆਂ ਤੇ ਰੋਕਾਂ ਲਾਤੀਆਂ ਸੀ ਧਾਰਮਿਕ ਸਥਾਨਾਂ ਤੇ ਜਾਣ ਤੇ, ਜਿਵੇਂ ਸਿਕੰਦਰ ਲੋਧੀ ਨੇ ਵੀ ਲਾਈਆਂ ਸੀ ਤੇ ਔਰੰਗਜ਼ੇਬ ਨੇ ਵੀ ਲਵਾਈਆਂ ਸੀਗੀਆਂ, ਤਾਂ ਉਸੇ ਤਰ੍ਹਾਂ ਇਹਨੇ ਵੀ ਇਸਤਰੀਆਂ ਦੇ ਉੱਤੇ ਰੋਕ ਲਗਾਈ ਸੀਗੀ। ਤਾਂ ਇਸੇ ਕਰਕੇ ਇਹਦਾ ਇਹਨੂੰ ਜਿਹੜਾ ਹੈਗਾ ਸਿਕੰਦਰ ਤੇ ਔਰੰਗਜ਼ੇਬ ਦਾ ਅਗਰਗਾਮੀ ਜਿਹੜਾ ਉਹ ਕਿਹਾ ਜਾਂਦਾ। ਇਹ ਆਰ ਸੀ ਮਜੂਮਦਾਰ ਨੇ ਕਿਹਾ ਰਾਜੇ, ਇਹ ਕੋਈ ਮੇਰੇ ਵਿਚਾਰ ਨਹੀਂਗੇ, ਪਰਸਨਲ ਵਿਚਾਰ ਨਹੀਂਗੇ। ਆਰ ਸੀ ਮਜੂਮਦਾਰ ਇੱਕ ਇਤਿਹਾਸਕਾਰ ਹੋਇਆ ਜਿਹਨੇ ਇਹ ਕਿਹਾ ਕਿ ਇਹ ਸਿਕੰਦਰ ਲੋਧੀ ਤੇ ਜਿਹੜਾ ਔਰੰਗਜ਼ੇਬ ਆ ਉਹਦਾ ਅਗਰਗਾਮੀ ਸੀਗਾ। ਫਿਰ ਰਾਜੇ ਇਹਦੀ ਸ਼ਖਸੀਅਤ ਦੇ ਵੀ ਅਲੱਗ-ਅਲੱਗ ਪੱਖ ਸਾਹਮਣੇ ਆਉਂਦੇ ਆ, ਕਿਉਂਕਿ ਇਹਨੇ ਹਿੰਦੂਆਂ ਦੇ ਨਾਲ ਕਾਫੀ ਮਾੜਾ ਸਲੂਕ ਕੀਤਾ ਸੀਗਾ। ਇਹਨੇ ਮੰਦਰ ਤੁੜਵਾਏ ਸੀ ਜਗਨਨਾਥਪੁਰੀ ਦੇ ਵਿੱਚ, ਤਾਂ ਰਾਜੇ ਇਹਨੇ ਜਿਹੜੇ ਮੰਦਰ ਤੁੜਵਾ ਕੇ ਉੱਥੇ ਕਾਫੀ ਸਾਰੇ ਜਿਹੜੇ ਹੈਗੇ ਆ ਮੂਰਤੀਆਂ ਨੂੰ ਜਿਹੜਾ ਮਾਸ ਦੇ ਨਾਲ ਭਰਵਾ ਦਿੱਤਾ ਸੀ, ਤੇ ਫਿਰ ਜਿਹੜੀ ਇਹੀ ਗੰਦਗੀ ਸੀ ਇਹਨੂੰ ਬ੍ਰਾਹਮਣਾਂ ਦੇ ਗਲਾਂ ਦੇ ਵਿੱਚ ਪਾਇਆ ਸੀ, ਯਾਨੀ ਕਿ ਕਾਫੀ ਜਾਣੇ ਇਹ ਮਾੜਾ ਸਲੂਕ ਕਰਦਾ ਸੀਗਾ ਬ੍ਰਾਹਮਣਾਂ ਦੇ ਨਾਲ। ਪਰ ਕੁਛ ਇਹਦੀ ਸ਼ਖਸੀਅਤ ਦੇ ਰਾਜ ਰਾਜੇ ਪੋਜ਼ੀਟਿਵ ਪੁਆਇੰਟ ਵੀ ਆਉਂਦੇ ਆ, ਜਿਵੇਂ ਇਹਨੇ ਜਿਹੜਾ ਹੈਗਾ ਕਾਜੀ ਦੀਆਂ ਸ਼ਕਤੀਆਂ ਜਿਹੜੀਆਂ ਹੈਗੀਆਂ, ਜਿਹਨੂੰ ਮੁਹੰਮਦ ਬਿਨ ਤੁਗਲਕ ਨੇ ਜਿਹੜਾ ਹੈਗਾ ਖਤਮ ਕਰਤਾ ਸੀ, ਤਾਂ ਇਹਨੇ ਉਹਨਾਂ ਨੂੰ ਮੁੜ ਬਹਾਲ ਕੀਤਾ ਸੀਗਾ, ਵੀ ਕਿ ਉਹਨੂੰ ਕਾਜੀ ਨੂੰ ਉਹ ਸਾਰੀਆਂ ਸ਼ਕਤੀਆਂ ਵਾਪਸ ਦਿੱਤੀਆਂ ਸੀਗੀਆਂ।
ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਮੁਹੰਮਦ ਬਿਨ ਤੁਗਲਕ ਦੇ ਨਾਲ ਇਹਦਾ ਇੰਨਾ ਪਿਆਰ ਸੀ ਰਾਜੇ ਕਿ ਇਹਨੇ ਇਹ ਸੋਚਿਆ ਸੀਗਾ ਕਿ ਜੇ ਜਿਹੜੇ ਗੁਨਾਹ ਮੇਰੇ ਭਰਾ ਨੇ ਕੀਤੇ ਆ ਵੀ ਉਹਨੂੰ ਉਹਨਾਂ ਗੁਨਾਹਾਂ ਦੇ ਵਿੱਚੋਂ ਜਿਹੜੀ ਮਾਫੀ ਮਿਲ ਜੇ। ਤਾਂ ਉਹਨੇ ਜਦੋਂ ਮੁਹੰਮਦ ਬਿਨ ਤੁਗਲਕ ਦੀ ਮੌਤ ਹੁੰਦੀ ਹੈ ਤਾਂ ਜਿਹੜੇ ਮੁਹੰਮਦ ਬਿਨ ਤੁਗਲਕ ਦੇ ਦੁਆਰਾ ਜਿਨ੍ਹਾਂ ਨੂੰ ਕੈਦੀ ਬਣਾਇਆ ਗਿਆ ਸੀ, ਉਹਨਾਂ ਨੂੰ ਸਾਰਿਆਂ ਨੂੰ ਇਹਨੇ ਰਿਹਾ ਕਰ ਦਿੱਤਾ ਸੀ, ਉਹਦੇ ਵੀ ਜਿਹੜੇ ਗੁਨਾਹ ਉਹਨਾਂ ਨੂੰ ਮਾਫ ਕਰਾਉਣ ਦੇ ਲਈ, ਠੀਕ ਆ। ਇਸ ਤੋਂ ਇਲਾਵਾ ਰਾਜੇ ਇਹਨੇ ਜਿਹੜਾ ਕਿਸਾਨਾਂ ਦੇ ਨਾਲ ਸੰਬੰਧਿਤ ਬਹੁ ਵੀ ਬਹੁਤ ਭਲਾਈ ਵਾਲੇ ਕੰਮ ਕੀਤੇ, ਯਾਨੀ ਕਿ ਇਹਦੀ ਸ਼ਖਸੀਅਤ ਦੇ ਵਿੱਚ ਪੋਜ਼ੀਟਿਵ ਤੇ ਨੈਗੇਟਿਵ ਦੋਨੇ ਤਰ੍ਹਾਂ ਦੇ ਪੱਖ ਜਿਹੜੇ ਆਪਾਂ ਨੂੰ ਮਿਲ ਦੇਖਣ ਨੂੰ ਮਿਲਦੇ ਆ। ਤਾਂ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਇਹਦੇ ਬਾਰੇ ਡਿਟੇਲ 'ਚ ਚਰਚਾ ਕਰਾਂਗੇ, ਠੀਕ ਆ। ਤਾਂ ਇਸ ਤੋਂ ਪਹਿਲਾਂ ਕਿ ਆਪਾਂ ਕਲਾਸ ਸ਼ੁਰੂ ਕਰੀਏ ਰਾਜੇ, ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ ਕਿ ਚੈਨਲ ਨੂੰ ਜਿਹੜਾ ਹੈਗਾ ਲਿੰਕ ਆ ਉਹ ਆਪਣੇ ਫਰੈਂਡ ਸਰਕਲ 'ਚ ਸ਼ੇਅਰ ਕਰ ਦਿਆ ਕਰੋ ਬਾਈ, ਕਿਉਂਕਿ ਮੈਂ ਤੁਹਾਨੂੰ ਆਪਦੇ ਵੱਲੋਂ ਪੂਰੀ ਇਮਾਨਦਾਰੀ ਦੇ ਨਾਲ ਵਧੀਆ ਕੰਟੈਂਟ ਪ੍ਰੋਵਾਈਡ ਕਰ ਰਹੀ ਹਾਂ। ਜੇਕਰ ਤੁਸੀਂ ਮੇਰੀ ਹੈਲਪ ਕਰੋਗੇ, ਲਿੰਕ ਹੋਰ ਹੋਰ ਵੱਧ ਤੋਂ ਵੱਧ ਜਿਹੜਾ ਹੈਗਾ ਪਹੁੰਚੂਗਾ ਸਟੂਡੈਂਟਸ ਦੇ ਕੋਲੇ, ਤਾਂ ਜਿਹੜੀ ਚੈਨਲ ਦੀ ਰੀਚ ਵਧੂਗੀ, ਤਾਂ ਮੈਂ ਇਹਨੂੰ ਕੰਟੀਨਿਊ ਰੱਖ ਸਕਦੀ ਹਾਂ ਰਾਜੇ। ਜੇਕਰ ਮੇਰੇ ਚੈਨਲ ਦੀ ਗਰੋਥ ਨਹੀਂ ਹੁੰਦੀ ਤਾਂ ਫਿਰ ਮੈਨੂੰ ਕਲਾਸਾਂ ਮੈਂ ਕੰਟੀਨਿਊ ਨਹੀਂ ਕਰ ਸਕਦੀ। ਸੋ ਪਲੀਜ਼ ਮੇਰੀ ਹੈਲਪ ਕਰਿਓ ਕਿ ਤੁਸੀਂ ਜਿਹੜਾ ਹੈਗਾ ਲਿੰਕ ਉਹਨੂੰ ਵੱਧ ਤੋਂ ਵੱਧ ਜਿਹੜਾ ਆਪਣੇ ਫਰੈਂਡ ਸਰਕਲ ਦੇ ਵਿੱਚ, ਆਪਣੇ ਰਿਲੇਟਿਵਸ ਦੇ ਵਿੱਚ, ਜੋ ਇਸ ਫੀਲਡ ਦੇ ਨਾਲ ਜੁੜੇ ਹੋਏ ਆ ਰਾਜੇ, ਜੋ ਇਹਨੂੰ ਵਾਚ ਕਰ ਲੈਣ, ਜਿਨ੍ਹਾਂ ਦੇ ਕੰਮ ਦੀ ਚੀਜ਼ ਹੋਵੇ, ਉਹਨਾਂ ਤੱਕ ਜ਼ਰੂਰ ਪਹੁੰਚਾਇਓ। ਜਿਹੜੇ ਬੱਚੇ ਨਵੇਂ ਆ ਰਾਜੇ, ਬਿਨਾਂ ਸਬਸਕ੍ਰਾਈਬ ਕੀਤੇ ਵਾਚ ਕਰਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਤੇ ਕਲਾਸ ਵਾਚ ਕਰਨ ਤੋਂ ਬਾਅਦ ਰਾਜੇ ਇੱਕ ਅਟੈਂਡੈਂਸ ਦੇ ਰੂਪ ਵਿੱਚ ਵੀ ਤੁਸੀਂ ਆਪਣੀ ਅਟੈਂਡੈਂਸ ਲਵਾਉਣੀ ਆ ਜਾਂ ਇੱਕ ਫੀਸ ਦੇ ਰੂਪ ਵਿੱਚ, ਕੁਝ ਵੀ ਸਮਝ ਲਿਓ, ਇੱਕ ਮੈਸੇਜ ਤੇ ਇੱਕ ਲਾਈਕ ਜ਼ਰੂਰ ਕਰਿਓ, ਠੀਕ ਹੈ। ਤਾਂ ਆਪਾਂ ਸ਼ੁਰੂ ਕਰਦੇ ਹਾਂ ਬਈ ਆਪਣੀ ਅੱਜ ਦੀ ਕਲਾਸ। Firoz Shah Tuglak. Firoz Shah Tuglak ਰਾਜੇ ਇਹਨੇ ਸੈਂਤੀ ਸਾਲ ਜਿਹੜਾ ਸ਼ਾਸਨ ਕੀਤਾਗਾ। ਇਹਦਾ ਸਮਾਂ ਸੀਗਾ ਤੇਰਾਂ ਸੌ ਇਕਵੰਜਾ ਈਸਵੀ ਤੋਂ ਲੈ ਕੇ ਤੇਰਾਂ ਸੌ ਅਠਵੰਜਾ ਈਸਵੀ ਅਠਾਸੀ ਈਸਵੀ ਤੱਕ ਜਿਹੜਾ ਇਹਨੇ ਸ਼ਾਸਨ ਕੀਤਾਗਾ। ਤਾਂ ਇਹ ਹਿੰਦੂ ਮਾਂ ਦੀ ਸੰਤਾਨ ਸੀ ਰਾਜੇ। ਇਹਦੀ ਮਾਤਾ ਦਾ ਨਾਮ ਬੀਬੀ ਜੈਲਾ ਸੀ। ਤਾਂ ਇਸੇ ਕਰਕੇ ਇਸੇ ਵੰਸ਼ ਨੂੰ ਰਾਜੇ ਕਰੋਨਾ ਜਾਂ ਮਿਸ਼ਰਤ ਵੰਸ਼ ਕਿਹਾ ਜਾਂਦਾ, ਕਿਉਂਕਿ ਇਸ ਵੰਸ਼ ਦੇ ਵਿੱਚ ਜਿੰਨੇ ਵੀ ਸ਼ਾਸਕ ਹੋਏ ਨਾ, ਉਹ ਤਕਰੀਬਨ ਜਿਹੜੀ ਉਹਨਾਂ ਦੀ ਮਾਂ ਤੇ ਪਿਓ ਅਲੱਗ-ਅਲੱਗ ਵੰਸ਼ ਦੇ ਨਾਲ ਰਿਲੇਟਡ ਸੀ, ਠੀਕ ਆ। ਤੇ ਇਹ ਵੀ ਇੱਕ ਹਿੰਦੂ ਮਾਂ ਦੀ ਸੰਤਾਨ ਸੀ ਰਾਜੇ। ਬੀਬੀ ਜੈਲਾ ਇਹਦੀ ਮਾਤਾ ਦਾ ਨਾਮ ਸੀ। ਇਹਦੇ ਬਾਰੇ ਕਥਨ ਆ ਹੈਨਰੀ ਇਲੀਅਟ ਦੇ ਅਨੁਸਾਰ ਇਹਨੂੰ ਭਾਰਤ ਦਾ ਦੂਜਾ ਅਕਬਰ ਕਿਹਾ ਜਾਂਦਾ। Delhi Sultanate ਦਾ ਅਕਬਰ ਵੀ ਕਿਹਾ ਜਾਂਦਾ ਰਾਜੇ। Delhi Sultanate ਦਾ ਅਕਬਰ ਜੇ ਅਜੇ ਕਿਹਨੂੰ ਕਿਹਾ ਜਾਂਦਾ ਤਾਂ ਉਹ ਵੀ ਇਹੀ ਆ, ਤੇ ਜਿਹੜਾ ਭਾਰਤ ਦਾ ਦੂਜਾ ਅਕਬਰ ਆ ਉਹ ਵੀ ਇਸੇ ਨੂੰ ਕਿਹਾ ਜਾਂਦਾ। ਤੇ ਕਿਹਨੇ ਕਿਹਾ ਕਿਹਨੇ ਸੀ ਰਾਜੇ? ਹੈਨਰੀ ਇਲੀਅਟ ਨੇ। ਤੇ ਇਹ ਦਿੱਲੀ ਦਾ ਮਹਾਨ ਬਿਲਡਰ ਆ। ਇਹ ਦੋਨੋਂ ਕਥਨ ਕਿਹਨੇ ਕਹੇ? ਹੈਨਰੀ ਹੈਨਰੀ ਇਲੀਅਟ ਨੇ ਕਹੇ ਸੀਗੇ। ਫਿਰ ਜਿਆਸੂ ਜ਼ਿਆਉਦੀਨ ਬਰਨੀ ਹੈ ਰਾਜੇ, ਜਿਹਦੀ ਪੁਰਖ ਹੈ ਤਾਰੀਖ ਹੈ ਫਿਰੋਜ਼ ਸ਼ਾਹੀ। ਇਹਦੇ ਵਿੱਚ ਇਹਨੂੰ ਦਿੱਲੀ ਦਾ ਆਦਰ ਸੁਲਤਾਨ ਕਹਿੰਦਾ ਹੈ। ਮੈਂ ਤੁਹਾਨੂੰ ਪਿੱਛੇ ਵੀ ਦੱਸਿਆ ਸੀ ਨਾ, ਇੱਕ ਹੋਰ ਸ਼ਾਸਕ ਆ ਜਿਹਨੂੰ ਜਿਹੜਾ ਹੈਗਾ ਆਦਰ ਸੁਲਤਾਨ ਕਹਿ ਕੇ ਬੁਲਾਇਆ ਗਿਆ ਹੈਗਾ। ਉਹਦਾ ਤੁਸੀਂ ਮੈਨੂੰ ਦੱਸਣਾ ਵੀ ਉਹ ਕਿਹੜੇ ਵੰਸ਼ ਨਾਲ ਸੰਬੰਧਿਤ ਆ ਤੇ ਉਹਦਾ ਕੀ ਨਾਮ ਆ, ਠੀਕ ਆ। ਇਹੀ ਤੁਹਾਡਾ ਅੱਜ ਹੋਮਵਰਕ ਆ। ਤਾਂ ਇਹ ਜਿਹੜਾ ਹੈਗਾ ਫਿਰੋਜ਼ ਸ਼ਾਹ ਤੁਗਲਕ ਦਾ ਦਰਬਾਰੀ ਕਵੀ ਸੀਗਾ ਰਾਜੇ। ਇਹਨੇ ਉਹਨੂੰ ਦਿੱਲੀ ਦਾ ਆਦਰ ਸੁਲਤਾਨ ਕਿਹਾ ਜਾਂ ਦਿੱਲੀ ਦਾ ਸੱਚਾ ਮੁਸਲਮਾਨ ਕਿਹਾ। ਤਾਂ ਇਹ ਪੁੱਛ ਸਕਦੇ ਆ ਦਿੱਲੀ ਦਾ ਆਦਰ ਸੁਲਤਾਨ ਕਿਹਨੂੰ ਕਿਹਾ ਜਾਂਦਾ, ਤਾਂ ਫਿਰੋਜ਼ ਸ਼ਾਹ ਤੁਗਲਕ ਨੂੰ ਕਿਹਾ ਕਿਹਨੇ ਹੈ? ਜ਼ਿਆਉਦੀਨ ਬਰਨੀ ਨੇ ਕਿਹਾ। ਦਿੱਲੀ ਦਾ ਸੱਚਾ ਮੁਸਲਮਾਨ ਵੀ ਇਸੇ ਨੇ ਕਿਹਾ।
ਫਿਰ ਰਾਜੇ ਇਹਦਾ ਰਾਜ ਅਭਿਸ਼ੇਕ, ਰਾਜ ਅਭਿਸ਼ੇਕ ਆ ਜਿਹੜਾ ਇਹਦਾ ਦੋ ਵਾਰ ਹੋਇਆ ਸੀਗਾ। ਇੱਕ ਤਾਂ ਸਿੰਧ ਦੇ ਥੱਟਾ ਦੇ ਵਿੱਚ ਹੋਇਆ ਸੀ ਤੇ ਦੂਜੀ ਵਾਰ ਇਹਦਾ ਦਿੱਲੀ ਦੇ ਵਿੱਚ ਹੋਇਆ ਸੀਗਾ। ਜਿਹੜਾ ਸਿੰਧ ਦੇ ਥੱਟਾ ਦੇ ਵਿੱਚ ਹੋਇਆ ਸੀ ਰਾਜੇ, ਇਹ ਮਾਰਚ ਤੇਰਾਂ ਸੌ ਇਕਵੰਜਾ ਈਸਵੀ ਦੇ ਵਿੱਚ ਹੋਇਆ ਸੀਗਾ। ਮਾਰਚ ਤੇਰਾਂ ਸੌ ਇਕਵੰਜਾ ਈਸਵੀ ਦੇ ਵਿੱਚ ਹੋਇਆ ਸੀ। ਸੌਰੀ, ਜਸਟ ਇੱਕ ਮਿੰਟ ਵੇਟ ਕਰੋ। ਤੇ ਜਿਹੜਾ ਦਿੱਲੀ ਦੇ ਵਿੱਚ ਹੋਇਆ ਸੀਗਾ ਬਈ, ਉਹ ਅਗਸਤ ਤੇਰਾਂ ਸੌ ਇਕਵੰਜਾ ਦੇ ਵਿੱਚ ਹੋਇਆ ਸੀ। ਅਗਸਤ ਤੇਰਾਂ ਸੌ ਇਕਵੰਜਾ ਦੇ ਵਿੱਚ ਹੋਇਆ ਸੀ, ਠੀਕ ਆ। ਤਾਂ ਦੋ ਵਾਰੀ ਰਾਜ ਅਭਿਸ਼ੇਕ ਕਿਹੜੇ ਸ਼ਾਸਕ ਦਾ ਹੋਇਆ? ਫਿਰੋਜ਼ ਸ਼ਾਹ ਤੁਗਲਕ ਦਾ, ਸਿੰਧ ਦੇ ਥੱਟਾ ਵਿੱਚ, ਜਿੱਥੇ ਐਮਬੀਟੀ, ਐਮਬੀਟੀ ਮਤਲਬ ਮੁਹੰਮਦ ਬਿਨ ਤੁਗਲਕ ਜਿਹੜਾ ਹੈਗਾ, ਉਹਦੀ ਜਿੱਥੇ ਮੌਤ ਹੋਈ ਸੀਗੀ ਉੱਥੇ ਹੋਇਆ, ਤੇ ਦੂਜੀ ਵਾਰ ਦਿੱਲੀ ਦੇ ਵਿੱਚ ਹੋਇਆ ਸੀ। ਫਿਰ ਇਹਨੇ ਸੁਲਤਾਨ ਪਦ ਦੀ ਮਾਨਤਾ ਵੀ ਰਾਜੇ ਦੋ ਵਾਰ ਲਈ ਸੀਗੀ, ਦੋ ਵਾਰ ਲਈ ਸੀ। ਇਹ ਇਹਦੇ ਵਿੱਚ ਸਪੇਸ ਛੱਡਣਾ ਭੁੱਲ ਗਈ ਮੈਂ, ਦੋ ਵਾਰ ਆ ਰਾਜੇ, ਇਹ ਮਿਸਰ ਦੇ ਖਲੀਫਾ ਤੋਂ ਲਈ ਸੀ। ਫਿਰ ਇੱਕ ਕਲਿਆਣਕਾਰੀ ਸ਼ਾਸਕ ਸੀ ਰਾਜੇ। ਕਲਿਆਣਕਾਰੀ ਕਿਵੇਂ ਸੀਗਾ? ਇਹਨੇ ਚਾਹੇ ਹਿੰਦੂਆਂ ਦੇ, ਹਿੰਦੂ ਧਰਮ ਦੇ ਵਿੱਚ ਜਿਹੜੇ ਇਹਨੇ ਕਾਫੀ ਕੀਤਾ ਗਲਤ ਵਿਵਹਾਰ ਰਾਜੇ, ਵੀ ਮੰਦਰ ਤੁੜਵਾਏ ਉਹਨਾਂ ਦੇ, ਪਰ ਇਹ ਕਲਿਆਣਕਾਰੀ ਕਿਵੇਂ ਸੀ ਰਾਜੇ? ਇਹਨੇ ਜਿਹੜੇ ਪਹਿਲਾਂ ਚੌਵੀ ਤਰ੍ਹਾਂ ਦੇ ਟੈਕਸ ਚੱਲਦੇ ਸੀ ਨਾ, ਉਹਨਾਂ ਨੂੰ ਖਤਮ ਕਰਕੇ ਕੇਵਲ ਚਾਰ ਤਰ੍ਹਾਂ ਦੇ ਟੈਕਸ ਆ ਜਿਹੜੇ ਆਪਣੇ ਰਾਜ ਦੇ ਵਿੱਚ ਲਾਗੂ ਕੀਤੇ ਸੀ। ਤਾਂ ਕਿਹੜਾ ਸ਼ਾਸਕ ਆ ਜਿਹਨੇ ਸਾਰੇ ਟੈਕਸ ਖਤਮ ਕਰਕੇ ਸਿਰਫ ਚਾਰ ਤਰ੍ਹਾਂ ਦੇ ਟੈਕਸ ਲਾਗੂ ਕੀਤੇ? ਤਾਂ ਫਿਰੋਜ਼ ਸ਼ਾਹ ਤੁਗਲਕ। ਕਿਹੜੇ ਕਿਹੜੇ ਟੈਕਸ ਲਗਾਏ ਸੀ ਰਾਜੇ ਇਹਨੇ? ਸਭ ਤੋਂ ਪਹਿਲਾਂ ਤਾਂ ਖਮਸ ਲਿਖਾਇਆ ਸੀਗਾ ਰਾਜੇ, ਇਹ ਇੱਕ ਬਟਾ ਪੰਜ ਵੀ ਲਿਖਿਆ ਹੁੰਦਾ ਤੇ ਵੀਹ ਪਰਸੈਂਟ ਵੀ, ਠੀਕ ਆ। ਫਿਰ ਇਹਨੇ ਖਰਾਜ ਕਰ ਲਿਖਾਇਆ ਲਗਾਇਆ ਸੀ ਰਾਜੇ, ਜੋ ਇੱਕ ਬਟਾ ਦਸ ਕਈ ਬੁੱਕਸ ਦੇ ਵਿੱਚ ਮਿਲਦਾ, ਕੁਝ ਬੁੱਕਸ ਦੇ ਵਿੱਚ ਇੱਕ ਬਟਾ ਛੇ ਮਿਲਦਾ। ਇਹਨਾਂ ਦੀ ਜਿਹੜੀ ਗਿਣਤੀ ਹੈਗੀ ਹੈ ਨਾ ਪਰਸੈਂਟੇਜ, ਉਹ ਕੁਝ ਬੁੱਕਸ ਦੇ ਵਿੱਚ ਇੱਕ ਬਟਾ ਦਸ ਮਿਲਦੀ ਹੈ, ਕੁਝ ਦੇ ਵਿੱਚ ਇੱਕ ਬਟਾ ਛੇ ਮਿਲਦੀ ਹੈ, ਤੇ ਕਨਫਿਊਜ਼ ਨਹੀਂ ਹੋਣਾਗੇ, ਦੋਨੋਂ ਮਿਲਦੀਆਂ। ਜਜੀਆ ਦੇ ਵਿੱਚ ਰਾਜੇ ਇਹਨੇ ਜਜੀਆ ਕਰ ਆ ਜਿਹੜਾ ਹਿੰਦੂਆਂ ਤੋਂ ਲਿਆ ਜਾਂਦਾ ਸੀਗਾ ਪਹਿਲਾਂ, ਤਾਂ ਇਹ ਪਹਿਲਾ ਰਾਜਾ ਸੀਗਾ ਜਿਹਨੇ ਬ੍ਰਾਹਮਣਾਂ ਤੋਂ ਵੀ ਲਿਆ ਸੀ। ਇਹ ਮੈਂ ਤੁਹਾਨੂੰ ਜਦੋਂ ਆਪਾਂ ਜਜੀਆ ਕਰ ਸ਼ੁਰੂ ਕੀਤਾ ਸੀ ਨਾ, ਉਦੋਂ ਮੁਹੰਮਦ ਬਿਨ ਕਾਸਿਮ ਸ਼ੁਰੂ ਕੀਤਾ ਸੀਗਾ ਵੀ ਉਹਨੇ ਜਜੀਆ ਕਰ ਜਿਹੜਾ ਉਹਨੂੰ ਸ਼ੁਰੂ ਕੀਤਾ ਸੀ, ਤਾਂ ਮੈਂ ਤੁਹਾਨੂੰ ਉੱਥੇ ਇਹਨੂੰ ਕਲੀਅਰ ਕਰਤਾ ਸੀ ਵੀ ਕਿਹੜੇ ਕਿਹੜੇ ਸ਼ਾਸਕ ਆ ਜਿਹੜੇ ਇਹਨਾਂ ਜਿਨ੍ਹਾਂ ਨੇ ਜਜੀਆ ਲਿਆ, ਕਿੰਨਾ ਕਿੰਨਾ ਨੇ ਬੰਦ ਕੀਤਾ ਸੀਗਾ, ਕਿਹਨੇ ਜਮਾਂ ਪੂਰਨ ਤੌਰ ਤੇ ਬੰਦ ਕਰਤਾ ਸੀ ਤੇ ਕਿਹਨੇ ਬ੍ਰਾਹਮਣਾਂ ਤੋਂ ਲਿਆ। ਸਭ ਕੁਝ ਉੱਥੇ ਆਪਾਂ ਡਿਸਕਸ ਕੀਤਾ। ਤੁਸੀਂ ਉਹ ਕਲਾਸ ਜ਼ਰੂਰ ਵਾਚ ਕਰਿਓ ਰਾਜੇ, ਕਿਉਂਕਿ ਇਸ ਤਰ੍ਹਾਂ ਦੇ ਕੁਐਸਚਨ ਜਦੋਂ ਆਪਾਂ ਇੱਕ ਥਾਂ ਇਕੱਠਾ ਕਰ ਲਈਏ ਨਾ, ਜਿਵੇਂ ਜਜੀਆ ਨਾਲ ਸੰਬੰਧਿਤ ਸਾਰੇ ਪੁਆਇੰਟ ਇਕੱਠੇ ਕਰ ਲਈਏ, ਤਾਂ ਦਿਮਾਗ 'ਚ ਰਹਿ ਜਾਂਦੇ ਆ। ਜਦੋਂ ਆਪਾਂ ਜਿਹੜਾ ਪੁਆਇੰਟ ਜਿਹੜੇ ਸ਼ਾਸਕ ਨਾਲ ਸੰਬੰਧਿਤ ਹੁੰਦਾ ਉੱਥੇ ਜਾ ਕੇ ਕਰਦੇ ਆ, ਤਾਂ ਫਿਰ ਆਪਾਂ ਨੂੰ ਜਿਹੜਾ ਹੈਗਾ ਇੰਨਾ ਨਹੀਂ ਸਮਝ ਆਉਂਦਾ ਗਾ। ਤਾਂ ਜਜੀਆ ਰਾਜੇ ਪਹਿਲਾ ਬ੍ਰਾਹਮਣਾਂ ਤੋਂ ਜਿਹੜਾ ਲੈਣ ਵਾਲਾ ਸੀ ਉਹ ਕੌਣ ਸੀਗਾ? ਫਿਰੋਜ਼ ਸ਼ਾਹ ਤੁਗਲਕ ਸੀ। ਜ਼ਕਾਤ ਰਾਜੇ, ਜ਼ਕਾਤ ਮੁਸਲਿਮ ਲੋਕਾਂ ਤੋਂ ਲਿਆ ਜਾਂਦਾ ਸੀ, ਇਹ ਢਾਈ ਪਰਸੈਂਟ ਆ ਜਿਹੜਾ ਉਹ ਲਿਆ ਜਾਂਦਾ ਸੀ। ਫਿਰ ਇਹ ਵਿਆਪਕ ਪੱਧਰ ਤੇ ਨਹਿਰਾਂ ਦਾ ਨਿਰਮਾਣ ਮੈਂ ਤੁਹਾਨੂੰ ਸ਼ੁਰੂ 'ਚ ਵੀ ਕਰਾਤਾ ਸੀ ਜਦੋਂ ਗਿਆਸੁੱਦੀਨ ਤੁਗਲਕ ਕੀਤਾ ਸੀਗਾ ਕਿ ਉਹਨੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਨਹਿਰਾਂ ਦਾ ਨਿਰਮਾਣ ਕੀਤਾ ਸੀਗਾ, ਤੇ ਵਿਆਪਕ ਪੱਧਰ ਤੇ ਕਿਹਨੇ ਕੀਤਾ ਸੀਗਾ? ਐਫ S T, Firoz Shah Tughlaq, ਠੀਕ ਹੈ ਨਾ? ਤੇ ਇਹਨੇ ਰਾਜੇ ਪੰਜ ਨਹਿਰਾਂ ਦਾ ਨਿਰਮਾਣ ਕੀਤਾ ਸੀਗਾ। ਵੱਡੀਆਂ ਸੀਗੀਆਂ ਨਹਿਰਾਂ ਜਿਨ੍ਹਾਂ ਦਾ ਨਿਰਮਾਣ ਕੀਤਾ ਸੀ, ਉਹਨਾਂ ਦੇ ਵਿੱਚੋਂ ਦੋ ਫੇਮਸ ਆ। ਪਹਿਲਾਂ ਤਾਂ ਉਲਗ ਖਾਨੀ ਨਹਿਰ ਹੈ ਰਾਜੇ, ਜਿਹੜੀ ਇੱਕ ਸੌ ਪੰਜਾਹ ਮੀਟਰ ਲੰਮੀ ਸੀਗੀ ਜਮਨਾ ਤੋਂ ਹਿਸਾਰ ਤੱਕ। ਦੂਜੀ ਹੈਗੀ ਆ ਰਜਵਾਹੀ ਨਹਿਰ, ਜਿਹੜੀ ਛਿਆਨਵੇਂ ਮੀਲ ਲੰਮੀ ਸੀਗੀ, ਸਤਲੁਜ ਤੋਂ ਘੱਗਰ ਤੱਕ ਸੀਗੀ। ਇਸ ਤੋਂ ਇਲਾਵਾ ਰਾਜੇ ਇਹਨੇ ਕੀ ਕੀਤਾ ਸੀਗਾ, ਜਿਹੜਾ ਹੈਗਾ ਕਿਸਾਨਾਂ ਦੇ ਵਾਸਤੇ ਜਿਹੜਾ ਹੋਰ ਕੀ ਕੀਤਾ ਸੀ ਇਹਨੇ? ਪੰਜ ਵੱਡੀ ਨਹਿਰਾਂ ਦਾ ਨਿਰਮਾਣ ਕੀਤਾ ਸੀਗਾ, ਪੰਜਾਹ ਡੈਮ ਬਣਵਾਏ ਸੀ ਰਾਜੇ ਇਹਨੇ, ਇਹ ਵੀ ਧਿਆਨ 'ਚ ਰੱਖਿਓ। ਫਿਰ ਇਹਨੇ ਤੀਹ ਝੀਲਾਂ ਦਾ ਨਿਰਮਾਣ ਕਰਵਾਇਆ ਸੀ ਰਾਜੇ ਇਹਨੇ, ਤੀਹ ਝੀਲਾਂ, ਤੇ ਇਸ ਤੋਂ ਇਲਾਵਾ ਡੇਢ ਸੌ ਖੂਹ ਖੁਦਵਾਏ ਸੀਗੇ ਇਹਨੇ, ਠੀਕ ਹੈ ਨਾ? ਪੰਜ ਨਹਿਰਾਂ, ਪੰਜਾਹ ਡੈਮ, ਤੀਹ ਝੀਲਾਂ ਤੇ ਡੇਢ ਸੌ ਖੂਹ ਆ ਜਿਹੜੇ ਇਹਨੇ ਖੁਦਵਾਏ ਸੀਗੇ, ਠੀਕ ਆ? ਤਾਂ ਇਹਨੇ ਰਾਜੇ ਇੱਕ ਹਾਕੇ ਸ਼ਰਬ ਕਰ ਦਾ ਨਾਮ ਹੈਗਾ, ਇਹ ਹੱਬ ਵੀ ਲਿਖਿਆ ਮਿਲਦਾ ਰਾਜੇ, ਇਹ ਨਾ ਕਿਉਂ ਕਿਤੇ ਮੇਰਾ ਗਲਤ ਲਿਖਿਆ ਹੋਇਆ, ਇਹ ਕੁਝ ਬੁੱਕਸ ਦੇ ਵਿੱਚ ਹੱਬ ਵੀ ਲਿਖਿਆ ਮਿਲਦਾ ਹੱਕ ਦੀ ਥਾਂ ਤੇ, ਇੱਥੇ ਕੱਕੇ ਦੀ ਥਾਂ ਤੇ ਬੱਬਾ ਵੀ ਲਿਖਿਆ ਮਿਲਦਾ। ਹਾਬੇ ਸ਼ਰਬ ਜਾਂ ਹਾਕੇ ਸ਼ਰਬ ਜਿਹੜਾ ਨਾਂ ਦਾ ਇੱਕ ਸਿੰਚਾਈ ਕਰ, ਜਿਹੜਾ ਨਹਿਰੀ ਸਿੰਚਾਈ ਦੇ ਉੱਤੇ ਜਦੋਂ ਪਾਣੀ ਜਿਹੜਾ ਹੈਗਾ ਸਿੰਚਾਈ ਕੀਤੀ ਜਾਂਦੀ ਸੀ ਤਾਂ ਉਹਦੇ ਤੇ ਲਿਆ ਜਾਂਦਾ ਸੀ। ਇਹਨੇ ਲਿਆ ਸੀ ਪਹਿਲੀ ਵਾਰ। ਕਿੰਨਾ ਲਿਆ ਜਾਂਦਾ ਸੀ ਇਹ? ਦਸ ਪਰਸੈਂਟ ਲਿਆ ਜਾਂਦਾ ਸੀਗਾ ਉਤਪਾਦਨ ਦਾ ਟੋਟਲ ਇੱਕ ਬਟਾ ਦਸ ਹਿੱਸਾ, ਠੀਕ ਹੈ ਨਾ? ਤਾਂ ਪਹਿਲੀ ਵਾਰ ਇਹ ਫਿਰੋਜ਼ ਸ਼ਾਹ ਤੁਗਲਕ ਨੇ ਲਿਆ ਸੀ ਹਾਕੇ ਸ਼ਰਬ, ਜੋ ਨਹਿਰੀ ਸਿੰਚਾਈ ਕਰ ਸੀਗਾ, ਕਿਉਂਕਿ ਇਸ ਤੋਂ ਪਹਿਲਾਂ ਪਾਣੀ ਤੇ ਕੋਈ ਕਰ ਨਹੀਂ ਲਿਆ ਜਾਂਦਾ ਸੀ ਰਾਜੇ। ਜਿਹੜੇ ਹੈਗੇ ਭੂਮੀ ਕਰ, ਖਰਾਜ ਕਰ, ਜਿਵੇਂ ਇਸ ਤਰ੍ਹਾਂ ਦਾ ਸਾਰਾ ਲਿਆ ਜਾਂਦਾ ਸੀਗਾ, ਬਟ ਜਿਹੜਾ ਇਹ ਸਿੰਚਾਈ ਕਰ ਹੈ ਉਹ ਸਭ ਤੋਂ ਪਹਿਲਾਂ ਕਿਹਨੇ ਲਿਆ? ਫਿਰੋਜ਼ ਸ਼ਾਹ ਤੁਗਲਕ ਨੇ ਲਿਆ, ਉਤਪਾਦਨ ਦਾ ਇੱਕ ਬਟਾ ਦਸ ਹਿੱਸਾ ਜਾਂ ਦਸ ਪਰਸੈਂਟ। ਫਿਰ ਇਹਨੇ ਇੱਕ ਸਮਾਂ ਸੂਚਕ ਜੰਤਰ ਹੈ ਜਿਹੜਾ ਸ਼ੁਰੂ ਕਰਾਇਆ ਸੀ ਰਾਜੇ, ਜਿਹਨੂੰ ਤਾਂ ਘੜਿਆਲ ਬੋਲਦੇ ਹੈਗੇ ਜਾਂ ਜਲ ਘੜੀ ਦਾ ਨਿਰਮਾਣ ਕਰਵਾਇਆ ਸੀਗਾ। ਤੇ ਇਹ ਕੁਐਸਚਨ ਕਾਫੀ ਇੰਪੋਰਟੈਂਟ ਆ ਰਾਜੇ, ਸਟੇਟਮੈਂਟ ਦੇ ਵਿੱਚ ਆ ਸਕਦਾ ਕਿ ਜਲ ਘੜੀ ਦਾ ਨਿਰਮਾਣ ਕਿਸ ਸ਼ਾਸਕ ਨੇ ਕਰਾਇਆ, ਤਾਂ ਐਫ ਐਸ ਟੀ ਨੇ ਕਰਾਇਆ ਸੀਗਾ, ਫਿਰੋਜ਼ ਸ਼ਾਹ ਤੁਗਲਕ ਨੇ ਕਰਾਇਆ ਸੀਗਾ, ਠੀਕ ਆ? ਇਹ ਪਹਿਲਾ ਸ਼ਾਸਕ ਸੀਗਾ ਸਮਾਂ ਸੂਚਕ ਜੰਤਰ ਦਾ ਨਿਰਮਾਣ ਕਰਵਾਉਣ ਵਾਲਾ। ਇਹ ਕੀ ਸੀਗੀ? ਇੱਕ ਜਲ ਘੜੀ ਸੀ। ਫਿਰ ਇਹਨੇ ਬਾਗ ਖੁਦਵਾ ਲਗਵਾਏ ਸੀ ਰਾਜੇ, ਬਾਰਾਂ ਸੌ ਫਲਾਂ ਦੇ ਜਿਹੜੇ ਹੈਗੇ ਨੇ ਬਾਗ ਲਗਵਾਏ ਸੀਗੇ। ਇਹ ਜਦੋਂ ਰਾਜੇ ਕਹਿ ਦਿੰਦੇ ਨੇ ਨਾ ਕਥਨਾਂ ਤੇ ਵਿਚਾਰ ਕਰੋ ਕਿਹੜਾ ਕਥਨ ਸਹੀ ਆ, ਤਾਂ ਉਹਨਾਂ ਕਥਨਾਂ ਦੇ ਵਿੱਚ ਇਹੋ ਜਿਹੇ ਕੁਐਸਚਨ ਆ ਜਾਂਦੇ ਹੁੰਦੇ ਹੈਗੇ। ਊਂ ਇਕੱਲਾ ਨਹੀਂ ਪੁੱਛਦੇ ਹੁੰਦੇ ਵੀ ਕਿਹਨੇ ਜਿਹੜਾ ਫਲਾਂ ਦੇ ਬਾਗ ਲਗਵਾਏ ਸੀ, ਐਂ ਨਹੀਂ, ਜਿਹੜੇ ਉਹ ਕਥਨਾਂ ਵਾਲਾ ਹੁੰਦਾ ਨਾ ਉਹਦੇ ਚ ਆਉਣ ਦੇ ਚਾਂਸਸ ਹੁੰਦੇ ਆ, ਠੀਕ ਆ? ਤਾਂ ਧਿਆਨ 'ਚ ਰੱਖਿਆ ਕਰੋ। ਇਸ ਤੋਂ ਬਿਨਾਂ ਰਾਜੇ ਇਹਨੇ ਹੈਗਾ ਜਿਹੜਾ ਹੈਗਾ ਕਾਰਖਾਨਿਆਂ ਦਾ ਨਿਰਮਾਣ ਕਰਵਾਇਆ ਸੀਗਾ। ਜਮਾਂਦਾਰ ਕਾਰਖਾਨਾ, ਜਮਾਂਦਾਰ ਖਾਨਾ ਜਿਹੜਾ ਬਣਵਾਇਆ ਜਿੱਥੇ ਸ਼ਾਹੀ ਵਸਤਰਾਂ ਦਾ ਸਾਰਾ ਸਮਾਨ ਮਿਲਦਾ ਸੀਗਾ। ਆਲਮ ਖਾਨਾ ਬਣਾਇਆ ਜਿੱਥੇ ਸ਼ਾਹੀ ਪਤਾਕਾ ਮਿਲਦਾ ਸੀਗਾ। ਫਰਾਸ਼ ਖਾਨਾ ਬਣਾਇਆ, ਰਕਬ ਰਕਾਬ ਖਾਨਾ ਜਿੱਥੇ ਘੋੜੇ ਦਾ ਸਾਜ ਸ਼ਿੰਗਾਰ ਦਾ ਸਾਰਾ ਸ਼ਿੰਗਾਰ ਮਿਲਦਾ ਸੀਗਾ। ਤਾਂ ਇਹਨਾਂ ਇਹ ਚਾਰ ਕਾਰਖਾਨੇ ਸੀ ਜਿਨ੍ਹਾਂ ਦਾ ਇਹਨੇ ਨਿਰਮਾਣ ਕਰਵਾਇਆ ਸੀ। ਫਿਰ ਖੁਤਬਾ 'ਚ ਪਰਿਵਰਤਨ ਕੀਤਾ ਰਾਜੇ। ਖੁਤਬਾ ਕੀ ਹੁੰਦਾ? ਜਦੋਂ ਜਿਹੜਾ ਹੈਗਾ ਹਰੇਕ ਸ਼ਾਸਕ ਹੈ ਜਿਹੜਾ ਆਪਣਾ ਜਿਹੜਾ ਨਾਂ ਦਿੰਦਾ ਸੀਗਾ ਖੁਤਬਾ ਦੇ ਵਿੱਚ, ਹਰੇਕ ਸ਼ਾਸਕ ਹੁੰਦਾ ਸੀ ਜਿਹੜਾ, ਪਰ ਫਿਰੋਜ਼ ਸ਼ਾਹ ਤੁਗਲਕ ਨੇ ਰਾਜੇ ਆਪਣੇ ਤੋਂ ਜਿਹੜੇ ਪਹਿਲਾਂ ਸ਼ਾਸਕ ਹੋਏ ਆ ਉਹਨਾਂ ਦਾ ਨਾਂ ਦਿੱਤਾ। ਤਾਂ ਇਹ ਪੁੱਛ ਸਕਦੇ ਆ ਕਿ ਕਿਹੜੇ ਸ਼ਾਸਕ ਨੇ ਜਿਹੜਾ ਖੁਤਬਾ ਦੇ ਵਿੱਚ ਆਪਣੇ ਤੋਂ ਪਹਿਲਾਂ ਹੋਏ ਸ਼ਾਸਕਾਂ ਦਾ ਨਾਮ ਦਿੱਤਾ, ਇਹ ਵੀ ਕਥਨ ਕਰਨ ਵਾਲੇ ਦੇ ਵਿੱਚ ਆ ਸਕਦਾ। ਤਾਂ ਫਿਰੋਜ਼ ਸ਼ਾਹ ਤੁਗਲਕ ਸੀ, ਪਰ ਉਹਨੇ ਕੁਤਬਦੀਨ ਐਬਕ ਦਾ ਨਾਮ ਨਹੀਂ ਦਿੱਤਾ ਸੀ, ਕੁਤਬਦੀਨ ਐਬਕ ਦਾ ਨਾਮ ਨਹੀਂ ਦਿੱਤਾ ਸੀ। ਇਹ ਵੀ ਧਿਆਨ 'ਚ ਰੱਖਣਾ ਵੀ ਕਿਹੜੇ ਰਾਜੇ ਦਾ ਨਾਮ ਹੈ ਜਿਹੜਾ ਇਹਨੇ ਨਹੀਂ ਦਿੱਤਾ ਸੀਗਾ। ਫਿਰ ਇਹਨੇ ਨਗਰ ਰਾਜੇ ਤਿੰਨ ਸੌ ਤੋਂ ਵੱਧ ਨਗਰਾਂ ਦੀ ਸਥਾਪਨਾ ਕੀਤੀ ਸੀਗੀ।
ਫਿਰੋਜ਼ਾਬਾਦ, ਹਿਸਾਰ, ਜੌਨਪੁਰ, ਫਤਿਹਾਬਾਦ, ਕੋਟਲਾ ਫਿਰੋਜ਼ ਸ਼ਾਹ, ਇਹ ਸ਼ਹਿਰ ਵਸਾਏ ਸੀ ਇਹਨੇ। ਇਸ ਤੋਂ ਇਲਾਵਾ ਕੁਤਬ ਮੀਨਾਰ ਦੀ ਜਿਹੜੀ ਪੰਜਵੀਂ ਤੇ ਆਖਰੀ ਮੰਜ਼ਿਲ ਬਣਾਈ ਸੀ। ਇਹ ਜਦੋਂ ਆਪਾਂ ਕੁਤਬ ਮੀਨਾਰ ਵਾਲਾ ਟੌਪਿਕ ਕੀਤਾ ਸੀ ਨਾ ਕੁਤਬਦੀਨ ਐਬਕ ਦੇ ਵਿੱਚ, ਮੈਂ ਤੁਹਾਨੂੰ ਇੱਕ ਡਾਇਗਰਾਮ ਬਣਾ ਕੇ ਪੂਰਾ ਸਮਝਾਇਆ ਸੀਗਾ। ਵੀਡੀਓ ਪਈ ਆ YouTube ਤੇ, ਤੁਸੀਂ ਜਾ ਕੇ ਵਾਚ ਕਰ ਲਿਓ ਪੂਰੀ ਡਾਇਗਰਾਮ ਬਣਾ ਕੇ। ਉੱਥੇ ਮੈਂ ਤੁਹਾਨੂੰ ਕੁਤਬ ਮੀਨਾਰ ਦੇ ਨਾਲ ਰਿਲੇਟਡ ਇੱਕ ਇੱਕ ਚੀਜ਼ ਨਿੱਕੀ ਤੋਂ ਨਿੱਕੀ ਦੱਸਦੀ ਸੀਗੀ ਕਿ ਇਹਦੀ ਪਹਿਲੀ ਮੰਜ਼ਿਲ ਕਿਹਨੇ ਬਣਾਈ ਆ, ਦੂਜੀ, ਤੀਜੀ ਤੇ ਚੌਥੀ ਕਿਹਨੇ ਬਣਾਈ ਆ। ਫਿਰ ਜਦੋਂ ਇਹਦੇ ਸਮੇਂ ਬਿਜਲੀ ਡਿੱਗ ਗਈ ਸੀ ਤੇ ਚੌਥੀ ਮੰਜ਼ਿਲ ਆ ਜਿਹੜੀ ਉਹ ਤਬਾਹ ਹੋ ਗਈ ਸੀ ਰਾਜੇ, ਤਾਂ ਇਹਨੇ ਦੁਬਾਰਾ ਜਿਹੜੀ ਚੌਥੀ ਤੇ ਇੱਕ ਨਾਲ ਪੰਜਵੀਂ ਮੰਜ਼ਿਲ ਹੋਰ ਬਣਾਈ ਸੀਗੀ, ਠੀਕ ਹੈ ਨਾ? ਉੱਥੇ ਆਪਾਂ ਸਾਰਾ ਡਿਸਕਸ ਕੀਤਾ ਕਿ ਉਹਦਾ ਵਾਸਤੂਕਾਰ ਕੌਣ ਸੀਗਾ, ਉਹ ਕਿੰਨਾ ਲੰਮਾ, ਕਿੰਨਾ ਚੌੜਾ, ਉਹ ਸਭ ਕੁਝ ਉੱਥੇ ਕੀਤਾ ਹੋਇਆ, ਠੀਕ ਹੈ? ਉਹ ਉੱਥੇ ਜਾ ਕੇ ਦੇਖ ਲਿਓ। ਇਸ ਤੋਂ ਇਲਾਵਾ ਰਾਜੇ ਇਹਨੇ ਮੈਰਿਜ ਬਿਊਰੋ ਤੇ ਜਿਹੜੇ ਹੈਗੇ ਆ ਇੰਪਲੋਇਮੈਂਟ ਬਿਊਰੋ ਖੋਲ੍ਹੇ ਸੀਗੇ, ਯਾਨੀ ਕਿ ਜਿਹੜੇ ਆਹ ਵਿਭਾਗ ਖੋਲ੍ਹੇ ਸੀਗੇ ਇਹਨਾਂ ਦਾ ਕੰਮ ਦੇਣ ਦੇ ਲਈ। ਤਾਂ ਇਹ ਜ਼ਰੂਰ ਧਿਆਨ 'ਚ ਰੱਖਣਾ ਵੀ ਮੈਰਿਜ ਬਿਊਰੋ ਤੇ ਇੰਪਲੋਇਮੈਂਟ ਬਿਊਰੋ ਜਿਹੜੇ ਉਹ ਕਿਹੜੇ ਸ਼ਾਸਕ ਨੇ ਖੋਲ੍ਹੇ ਸੀਗੇ? ਐਫ ਐਸ ਟੀ ਨੇ, ਫਿਰੋਜ਼ ਸ਼ਾਹ ਤੁਗਲਕ ਨੇ। ਕਿਹੜੇ ਕਿਹੜੇ ਰਾਜੇ ਇਹਨੇ ਵਿਭਾਗ ਖੋਲ੍ਹੇ ਸੀ? ਇੰਪਲੋਇਮੈਂਟ ਬਿਊਰੋ ਜਿਹੜੇ ਵਿਭਾਗ ਖੋਲ੍ਹੇ ਸੀ, ਉਹਨਾਂ ਦੇ ਵਿੱਚੋਂ ਦੀਵਾਨ ਏ ਬੰਦਗਾਨ ਖੋਲ੍ਹਿਆ ਸੀਗਾ ਰਾਜੇ। ਪਹਿਲਾਂ ਰੁਜ਼ਗਾਰ ਦਫ਼ਤਰ ਖੋਲ੍ਹੇ ਸੀ ਰਾਜੇ, ਜਿਨ੍ਹਾਂ ਦੇ ਵਿੱਚ ਕੀ ਸੀ? ਬੇਰੁਜ਼ਗਾਰ ਆਪਣਾ ਪੰਜੀਕਰਨ ਕਰਾਉਂਦੇ ਸੀ। ਸਭ ਤੋਂ ਪਹਿਲਾਂ ਇਹਨੇ ਰੁਜ਼ਗਾਰ ਦਫ਼ਤਰ ਖੋਲ੍ਹੇ, ਜਿਨ੍ਹਾਂ ਦੇ ਵਿੱਚ ਬੇਰੁਜ਼ਗਾਰ ਆਪਣਾ ਪੰਜੀਕਰਨ ਕਰਾਉਂਦੇ ਸੀਗੇ। ਦੀਵਾਨ ਏ ਖੈਰਾਤ ਰਾਜੇ, ਇਹ ਦਾਨ ਲਈ ਸੀਗਾ, ਗਰੀਬ ਤੇ ਬੇਸਹਾਰਾ ਲੋਕਾਂ ਨੂੰ ਜਿਹੜਾ ਹੈਗਾ ਇਹ ਦਾਨ ਦਿੱਤਾ ਜਾਂਦਾ ਸੀਗਾ। ਇਹਦੇ ਵਿੱਚ ਕੀ ਹੁੰਦਾ ਸੀ ਰਾਜੇ? ਗਰੀਬ ਤੇ ਬੇਸਹਾਰਾ ਨਹੀਂ, ਮੇਨ ਕਿਹੜੇ ਕਿਹੜੇ ਹੁੰਦਾ ਸੀ ਜਿਨ੍ਹਾਂ ਨੂੰ, ਇੱਕ ਤਾਂ ਮੁਸਲਮਾਨ ਜਿਹੜੀਆਂ ਲੜਕੀਆਂ ਹੁੰਦੀਆਂ ਸੀਗੀਆਂ, ਮੁਸਲਮਾਨ ਲੜਕੀਆਂ, ਉਹਨਾਂ ਦੇ ਵਿਆਹ ਲਈ, ਤੇ ਜਿਹੜੇ ਇੱਕ ਵਿਧਵਾ ਹੁੰਦੀ ਸੀਗੀ ਨਾ, ਵਿਧਵਾਵਾਂ ਹੁੰਦੀਆਂ ਸੀਗੀਆਂ, ਉਹਨਾਂ ਦੇ ਲਈ ਜਿਹੜਾ ਜ਼ਿਆਦਾਤਰ ਦਾਨ ਦਾ ਜਿਹੜਾ ਜ਼ਿਆਦਾ ਦਾਨ ਦਾ ਹਿੱਸਾ ਜਿਹੜਾ ਉਹ ਉਹਨਾਂ ਨੂੰ ਦਿੱਤਾ ਜਾਂਦਾ ਸੀ ਦੀਵਾਨੇ ਖੈਰਾਤ ਦੇ ਵਿੱਚ, ਇਹ ਦੱਸਿਆ ਗਿਆ। ਫਿਰ ਇਹਨੇ ਦੀਵਾਨੇ ਬੰਦਗਾਨ ਰਾਜੇ ਦਾਸਾਂ ਦੇ ਰੱਖ ਰਖਾਵ ਦੇ ਲਈ, ਇੱਥੇ ਧਿਆਨ 'ਚ ਰੱਖਣਾ ਰਾਜੇ, ਸਭ ਤੋਂ ਵੱਧ ਦਾਸ ਰੱਖਣ ਵਾਲਾ ਸ਼ਾਸਕ ਵੀ ਫਿਰੋਜ਼ ਸ਼ਾਹ ਤੁਗਲਕ ਸੀ। ਇਹਨੇ ਇੱਕ ਲੱਖ ਅੱਸੀ ਹਜ਼ਾਰ ਦੇ ਲਗਭਗ ਜਿਹੜੇ ਦਾਸ ਰੱਖੇ ਸੀਗੇ। ਤਾਂ Delhi Sultanate ਦਾ ਕਿਹੜਾ ਸ਼ਾਸਕ ਸੀਗੇ ਜਿਹਨੇ ਸਭ ਤੋਂ ਵੱਧ ਦਾਸ ਰੱਖੇ? ਫਿਰੋਜ਼ ਸ਼ਾਹ ਤੁਗਲਕ ਸੀਗਾ। ਉਹਨੇ ਦੀਵਾਨਾ ਦਾਸਾਂ ਦੇ ਰੱਖ ਰਖਾਵ ਦੇ ਲਈ ਇੱਕ ਦੀਵਾਨੇ ਬੰਦਗਾਨ ਵੀ ਬੁਲਾਈ ਸੀ। ਇਹਦੇ ਨਾਲ ਨਾਲ ਰਾਜੇ, ਦੀਵਾਨੇ ਬੰਦਗਾਨ ਦੇ ਨਾਲ ਨਾਲ ਇਹਨੇ ਨਾ ਅਰਜ਼ੇ ਬੰਦਗਾਨ ਦਾ ਵਿਭਾਗ ਵੀ ਸ਼ੁਰੂ ਕੀਤਾ ਸੀ। ਅਰਜ਼ ਏ ਬੰਦਗਾਨ, ਜਿਵੇਂ ਦੀਵਾਨੇ ਬੰਦਗਾਨ ਦੇ ਵਿੱਚ ਤਾਂ ਦਾਸਾਂ ਦਾ ਰੱਖ ਰਖਾਵ ਕੀਤਾ ਜਾਂਦਾ ਸੀ ਨਾ, ਵੀ ਉਹਨਾਂ ਤੇ ਨਿਯੰਤਰਣ ਕੀਤਾ ਜਾਂਦਾ ਸੀਗਾ, ਤਾਂ ਅਰਜ਼ੇ ਬੰਦਗਾਨ ਦੇ ਵਿੱਚ ਕੀ ਸੀਗਾ ਰਾਜੇ? ਕਿਉਂਕਿ ਇਹਨੇ ਜਿਹੜੀ ਸਥਾਈ ਸੈਨਾ ਸੀ ਨਾ, ਉਹਨੂੰ ਖਤਮ ਕਰਤਾ ਸੀ। ਜਿਹੜੀ ਮੁਹੰਮਦ ਬਿਨ ਤੁਗਲਕ ਨੇ ਸੈਨਾ ਦੇ ਉੱਤੇ ਜਿਹੜਾ ਇੰਨਾ ਖਰਚ ਕੀਤਾ ਸੀ, ਤਾਂ ਉਸ ਸੈਨਾ ਨੂੰ ਇਹਨੇ ਜਿਹੜਾ ਭੰਗ ਕਰਤਾ ਸੀ। ਤਾਂ ਇਹਨੇ ਦਾਸਾਂ ਦੀ ਭਰਤੀ ਦੇ ਲਈ ਇਹ ਕੀਤਾ ਸੀਗਾ ਵੀ ਉੱਥੇ ਦਾਸਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀਗੀ, ਵੀ ਜਦੋਂ ਸਥਾਈ ਸੈਨਾ ਭੰਗ ਹੋ ਗਈ ਤਾਂ ਜਿਹੜੇ ਦਾਸ ਰੱਖੇ ਸੀ ਨਾ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ ਵੀ ਜੇ ਕਿਤੇ ਇਨ ਫਿਊਚਰ ਲੋੜ ਪੈ ਜੇ ਤਾਂ ਇਹ ਮੇਰਾ ਸਾਥ ਦੇਣ। ਦਾਸਾਂ ਦੀ ਟ੍ਰੇਨਿੰਗ ਦੇ ਲਈ ਹੁੰਦਾ ਸੀ, ਜਿੱਥੇ ਉਹਨਾਂ ਨੂੰ ਯੁੱਧ ਦੇ ਲਈ ਟ੍ਰੇਨਿੰਗ ਦਿੱਤੀ ਜਾਂਦੀ ਸੀ, ਦਾ ਅਰਜ਼ੇ ਬੰਦਗਾਨ, ਠੀਕ ਹੈ ਨਾ? ਦੀਵਾਨੇ ਬੰਦਗਾਨ ਤੇ ਅਰਜ਼ੇ ਬੰਦਗਾਨ ਦੋਨੋਂ ਦਾਸਾਂ ਦੇ ਲਈ। ਬੰਦਗਾਨ ਤੋਂ ਸਮਝ ਲਿਓ ਰਾਜੇ ਵੀ ਇਹ ਦਾਸਾਂ ਦੇ ਨਾਲ ਸੰਬੰਧਿਤ ਹੈ, ਠੀਕ ਆ?
ਉਸ ਤੋਂ ਇਲਾਵਾ ਇਹਨੇ ਦਾਰੁਲ ਸਭਾ ਰਾਜੇ, ਇਹਦੇ ਵਿੱਚ ਕੀ ਹੁੰਦਾ ਸੀ? ਇੱਕ ਸ਼ਾਹੀ ਹਸਪਤਾਲ ਸੀ ਜਿੱਥੇ ਮੁਫਤ ਇਲਾਜ ਕੀਤਾ ਜਾਂਦਾ ਸੀਗਾ। ਦੀਵਾਨ ਏ ਇਸਤਿਹਾਕ ਵੀ ਸ਼ੁਰੂ ਕੀਤਾ ਸੀ ਰਾਜੇ ਇਹਨੇ, ਦੀਵਾਨ ਏ ਇਸਤਿਹਾਕ, ਜਿਹੜਾ ਬੇਰੁਜ਼ਗਾਰਾਂ ਦੀ ਪੈਨਸ਼ਨ ਦੇ ਲਈ ਹੁੰਦਾ ਸੀ। ਇਹਦੇ ਵਿੱਚ ਕੀ ਹੁੰਦਾ ਸੀ? ਬੇਰੁਜ਼ਗਾਰ ਸੀ ਨਾ ਜਿਹੜੇ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਸੀ। ਬੇਰੁਜ਼ਗਾਰਾਂ ਦਾ ਪੰਜੀਕਰਨ ਕਿਹਦੇ ਵਿੱਚ ਸੀ? ਰੁਜ਼ਗਾਰ ਦਫ਼ਤਰ ਦੇ ਵਿੱਚ, ਤੇ ਦੀਵਾਨ ਏ ਇਸ਼ਤਿਹਾਰ ਘਰ ਦੇ ਵਿੱਚ ਬੇਰੁਜ਼ਗਾਰਾਂ ਦੀ ਪੈਨਸ਼ਨ ਹੁੰਦੀ ਸੀਗੀ ਰਾਜੇ। ਇੱਕ ਸੀਗਾ ਦੀਵਾਨ ਏ ਰਸਾਲਤ, ਇਹ ਵਿੱਚੋਂ ਰਹਿ ਜਾਂਦੇ ਆ ਰਾਜੇ ਕਈ ਵਾਰੀ ਕੁਝ ਪੁਆਇੰਟ ਲਿਖਣ ਵਾਲੇ ਕਿ ਦੀਵਾਨ ਏ ਰਸਾਲਤ ਇਹ ਸੀਗਾ ਰਾਜੇ ਲੋਕ ਸ਼ਿਕਾਇਤਾਂ ਦੇ ਲਈ, ਜਾਣੀ ਕਿ ਲੋਕਾਂ ਨੂੰ ਜੋ ਵੀ ਸ਼ਿਕਾਇਤ ਹੁੰਦੀ ਸੀਗੀ ਰਾਜ ਭਾਗ ਦੇ ਨਾਲ ਸੰਬੰਧਿਤ ਜਾਂ ਕੋਈ ਨਿਯਮਾਂ ਦੇ ਨਾਲ ਸੰਬੰਧਿਤ, ਤਾਂ ਇਹ ਲੋਕ ਸ਼ਿਕਾਇਤਾਂ ਦੇ ਲਈ ਇੱਥੇ ਉਹਨਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਸੁਣੀਆਂ ਜਾਂਦੀਆਂ ਸੀ। ਆਪਸ ਦੇ ਵਿੱਚ ਵੀ ਲੋਕਾਂ ਦਾ ਕੋਈ ਜੇ ਮਾਮਲਾ ਹੁੰਦਾ ਸੀ ਤਾਂ ਉਹਨਾਂ ਦੀ ਸ਼ਿਕਾਇਤ ਆ ਜਿਹੜੀ ਉਹ ਇਸ ਵਿਭਾਗ ਦੇ ਵਿੱਚ ਸੁਣੀ ਜਾਂਦੀ ਸੀਗੀ। ਦੀਵਾਨ ਏ ਮੁਸਤਖਰਾਜ, ਦੀਵਾਨ ਏ ਮੁਸਤਖਰਾਜ, ਮੁਸਤਖਰਾਜ ਇਹ ਲਗਾਨ ਵਸੂਲਣ ਵਾਸਤੇ ਸੀ ਰਾਜੇ, ਕਰ ਇਕੱਠਾ ਕਰਨ ਵਾਸਤੇ, ਲਗਾਨ ਵਸੂਲਣ ਵਾਸਤੇ। ਠੀਕ ਆ, ਤੇ ਇਹ ਕੁਝ ਇਹਦੇ ਪੁਆਇੰਟ ਸੀਗੇ ਜਿਹੜੇ ਮਿਸ ਹੋ ਗਏ ਸੀ ਰਾਜੇ, ਇਹਨਾਂ ਨੂੰ ਤੁਸੀਂ ਨੋਟ ਕਰ ਲਿਓ। ਹੁਣ Firoz Shah Tuglak ਰਾਜੇ ਇੱਕ ਵਿਦਵਾਨ ਸੀਗਾ। ਇਹਨੇ ਕੁਤਬ ਫਿਰੋਜ਼ ਸ਼ਾਹੀ ਜਿਹੜੀ ਫਿਜ਼ਿਕਸ ਦੇ ਨਾਲ ਸੰਬੰਧਿਤ ਸੀਗੀ ਤੇ ਫਤੁਰ ਤੇ ਫਿਰੋਜ਼ ਸ਼ਾਹੀ ਜਿਹੜੀ ਇਹਦੀ ਆਤਮ ਕਥਾ ਸੀਗੀ। ਠੀਕ ਹੈ ਨਾ, ਇਹਨੂੰ ਕੁਤਬ ਫਿਰੋਜ਼ ਸ਼ਾਹੀ ਵੀ ਲਿਖਿਆ ਆਉਂਦਾ ਰਾਜੇ, ਇਹਦਾ ਨਾਮ ਆ ਜਿਹੜਾ ਕੁਤਬ ਫਿਰੋਜ਼ ਸ਼ਾਹੀ ਵੀ ਹੁੰਦਾ ਗਾ। ਫਿਰੋਜ਼ ਸ਼ਾਹੀ ਇਹ ਇਹਦੀ ਆਤਮ ਕਥਾ ਸੀਗੀ। ਇਹਨੇ ਜਿਹੜੀਆਂ ਇਹਨਾਂ ਰਚਨਾਵਾਂ ਦੀ ਰਚਨਾ ਕੀਤੀ ਸੀਗੀ ਤੇ ਇਹਦੇ ਤੋਂ ਇਹ ਪਤਾ ਲੱਗਦਾ ਰਿਸ਼ਵਤਖੋਰੀ ਦਾ ਵੀ ਇਹਦਾ ਜਿਹੜਾ ਜਿਹੜਾ ਰਾਜ ਭਾਗ ਆ ਨਾ, ਉਹਦੇ ਵਿੱਚ ਸਭ ਤੋਂ ਵੱਧ ਰਿਸ਼ਵਤਖੋਰੀ ਚੱਲਦੀ ਸੀਗੀ। ਫਿਰੋਜ਼ ਸ਼ਾਹ ਤੁਗਲਕ ਦੇ ਰਾਜ ਭਾਗ ਦੇ ਵਿੱਚ ਸਭ ਤੋਂ ਵੱਧ ਜਿਹੜਾ ਹੈਗਾ ਭ੍ਰਸ਼ਟ ਸ਼ਾਸਨ ਆ ਜਿਹੜਾ ਉਹਨੂੰ ਮੰਨਿਆ ਗਿਆ। ਇਹ ਕਈ ਵਾਰੀ ਸਟੇਟਮੈਂਟ 'ਚ ਪੁੱਛ ਸਕਦੇ ਆ ਕਿ ਸਭ ਤੋਂ ਵੱਧ ਭ੍ਰਸ਼ਟ ਸ਼ਾਸਨ ਆ ਜਿਹੜਾ ਉਹ ਕਿਹਨੂੰ ਮੰਨਿਆ ਗਿਆ, ਤਾਂ ਫਿਰੋਜ਼ ਸ਼ਾਹ ਤੁਗਲਕ ਦੇ ਸ਼ਾਸਨ ਨੂੰ ਮੰਨਿਆ ਗਿਆ, ਕਿਉਂਕਿ ਇਹਦੇ ਸਮੇਂ ਜਿਹੜਾ ਹੈਗਾ ਜਦੋਂ ਇਹਨੇ ਮੰਨ ਲਓ ਜਿਹੜੇ ਆਪਾਂ ਵੇਖਿਆ ਨਾ ਵੀ ਚੌਵੀ ਤਰ੍ਹਾਂ ਦੇ ਕਰ ਆ ਜਿਹੜੇ ਉਹਨਾਂ ਨੂੰ ਹਟਾ ਕੇ ਚਾਰ ਤਰ੍ਹਾਂ ਦੇ ਕਰ ਲਗਾਏ ਸੀ, ਇਹਨੇ ਤਾਂ ਆਪਣੇ ਵੱਲੋਂ ਬੰਦ ਕਰਤੇ, ਪਰ ਜਿਹੜੇ ਇਹਦੇ ਕਰਮਚਾਰੀ ਸੀ ਨਾ ਰਾਜੇ, ਉਹ ਉਸੇ ਤਰ੍ਹਾਂ ਲੋਕਾਂ ਤੋਂ ਵਸੂਲ ਕਰ ਰਹੇ ਸੀ। ਇਸੇ ਕਰਕੇ ਕਿਹਾ ਜਾਂਦਾ ਵੀ ਕਿ ਇਹਦਾ ਜਿਹੜਾ ਸ਼ਾਸਨ ਆ ਉਹ ਸਭ ਤੋਂ ਵੱਧ ਭ੍ਰਸ਼ਟ ਸੀਗਾ। ਹਾਂ, ਇਹ ਹੋ ਗਿਆ ਰਾਜੇ। ਫਿਰ ਅਸ਼ੋਕ ਦੇ ਪਿੱਲਰ, ਅਸ਼ੋਕ ਦੇ ਦੋ ਪਿੱਲਰ ਸੀਗੇ ਰਾਜੇ ਜਿਹੜੇ ਇਹਨੇ ਦਿੱਲੀ ਲਿਆਂਦੇ ਸੀਗੇ। ਤੋਪਰ ਅੰਬਾਲਾ ਤੋਂ ਹਰਿਆਣਾ, ਅੰਬਾਲਾ ਹਰਿਆਣਾ ਤੋਂ ਜਿਹੜਾ ਲਿਆਂਦਾ ਸੀਗਾ ਤੇ ਆਹ ਮੇਰਠ ਤੋਂ ਲਿਆਂਦਾ ਸੀਗਾ। ਇਹਨੂੰ ਸੋਨੇ ਦਾ ਸਤੰਭ ਵੀ ਕਿਹਾ ਜਾਂਦਾ ਗਾ, ਠੀਕ ਹੈ ਨਾ। ਤੇ ਇਹ ਦਿੱਲੀ ਲਿਆਂਦੇ ਸੀਗੇ। ਫਿਰ ਇਹਦੀ ਮੌਤ ਕਦੋਂ ਹੁੰਦੀ ਹੈ ਰਾਜੇ? ਸਤੰਬਰ ਸਤਾਰਾਂ ਅਠਾਰਾਂ ਤੇਰਾਂ ਸੌ ਅਠਾਸੀ ਈਸਵੀ ਦੇ ਵਿੱਚ ਜਿਹੜੀ ਇਹਦੀ ਮੌਤ ਹੁੰਦੀ ਆ।
ਜਿਹੜੀ ਇਹਦੀ ਆਤਮ ਕਥਾ ਨਾ ਰਾਜੇ, ਇਹ ਫਿਰੋਜ਼ ਸ਼ਾਹੀ ਵਾਲੀ, ਇਹ ਅਰਬੀ ਫਾਰਸੀ ਭਾਸ਼ਾ ਦੇ ਵਿੱਚ ਲਿਖੀ ਗਈ ਹੈ, ਇਹਨੂੰ ਜ਼ਰੂਰ ਧਿਆਨ 'ਚ ਰੱਖਿਓ, ਠੀਕ ਹੈ ਨਾ? ਤਾਂ ਆਖਰੀ ਸ਼ਾਸਕ ਰਾਜੇ, ਮੈਂ ਜਿਵੇਂ ਤੁਹਾਨੂੰ ਸ਼ੁਰੂ ਦੇ ਵਿੱਚ ਦੱਸਿਆ ਸੀ, ਇਹ ਆਪਣਾ ਫਿਰੋਜ਼ ਸ਼ਾਹ ਤੁਗਲਕ ਹੈ ਜੇ ਜਿਹੜਾ ਇੱਥੋਂ ਤੱਕ ਕੰਪਲੀਟ ਹੋ ਗਿਆ। ਉਹਦੇ ਨਾਲ ਸੰਬੰਧਿਤ ਆਪਾਂ ਸਾਰੇ ਪੁਆਇੰਟ ਦੇਖ ਲਏ ਵੀ ਉਹਨੇ ਕੀ ਕੀ ਕੀਤਾ ਸੀਗਾ। ਉਹਦੀ ਮੌਤ ਤੇਰਾਂ ਸੌ ਅਠਾਸੀ ਦੇ ਵਿੱਚ ਦਿੱਲੀ ਦੇ ਵਿੱਚ ਹੋ ਜਾਂਦੀ ਹੈ ਰਾਜੇ। ਤੇ ਆਪਾਂ ਜਿਵੇਂ ਸ਼ੁਰੂ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਰਾਜੇ ਵੀ ਇਹਦੇ ਵਿੱਚ ਕਿਹੜੇ ਕਿਹੜੇ ਜਿਹੜੇ ਸ਼ਾਸਕ ਹੋਏ ਆ ਤੁਗਲਕ ਵੰਸ਼ ਦੇ ਵਿੱਚ, ਤਾਂ ਉਹਨਾਂ ਨੂੰ ਸਾਰਿਆਂ ਨੂੰ ਉਹ ਤਰਤੀਬ ਵਾਸਤੇ ਹੈ ਰਾਜੇ, ਗਿਆਸੁਦੀਨ ਤੁਗਲਕ, ਮੁਹੰਮਦ ਬਿਨ ਤੁਗਲਕ, ਫਿਰੋਜ਼ ਸ਼ਾਹ ਤੁਗਲਕ। ਇਹ ਤੋਂ ਬਾਅਦ ਇਹ ਹੋਰ ਆਉਂਦੇ ਆ ਰਾਜੇ, ਪਰ ਇਹਨਾਂ ਬਾਰੇ ਇੰਨੇ ਕੁਐਸਚਨ ਨਹੀਂ ਬਣਦੇਗੇ ਵੀ ਤੁਗਲਕ ਸ਼ਾਹ, ਅਬੂ ਬਕਰ, ਇਹਨਾਂ ਬਾਰੇ ਕੁਐਸਚਨ ਨਹੀਂ ਬਣਦੇ। ਇਹ ਸਿਰਫ ਤਰਤੀਬ ਦੇ ਵਾਸਤੇ ਤੁਸੀਂ ਯਾਦ ਰੱਖ ਲਿਓ, ਮੈਂ ਇਕੱਠਾ ਤੁਹਾਨੂੰ ਦੱਸਤਾ। ਤਾਂ ਲਾਸਟ ਵਾਲਾ ਇਹਨਾਂ ਦੇ ਵਿੱਚੋਂ ਸੀ ਨਾਸਰੁਦੀਨ ਮਹਿਮੂਦ ਰਾਜੇ, ਜਿਹਨੇ ਸ਼ਾਸਨ ਕੀਤਾ ਸੀ ਤੇਰਾਂ ਸੌ ਚੁਰਾਨਵੇਂ ਤੋਂ ਚੌਦਾਂ ਸੌ ਚੌਦਾਂ ਤੱਕ। ਇਹਦੇ ਬਾਰੇ ਕੀ ਯਾਦ ਰੱਖਣਾ ਰਾਜੇ? ਇੱਕ ਨਿਜ਼ਾਮੁਦੀਨ ਔਲੀਆ ਨੇ ਇਹਦੇ ਨਾਲ ਸੰਬੰਧਿਤ ਜਿਹੜੀ ਭਵਿੱਖਬਾਣੀ ਕੀਤੀ ਸੀਗੀ ਕਿ ਦਿੱਲੀ ਸੁਲਤਾਨ ਦੀ ਸਲਤਨਤ ਦਿੱਲੀ ਤੋਂ ਪਾਲਮ ਤੱਕ ਫੈਲੀ ਹੋਈ ਆ, ਤੇ ਇਹਦੇ ਬਾਰੇ ਇਹਨੇ ਭਵਿੱਖਬਾਣੀ ਕੀਤੀ ਸੀਗੀ। ਇਹ ਜ਼ਰੂਰ ਧਿਆਨ 'ਚ ਰੱਖਣਾ ਕਿ ਨਿਜ਼ਾਮੁਦੀਨ ਔਲੀਆ ਨੇ ਕਿਹਦੇ ਬਾਰੇ ਭਵਿੱਖਬਾਣੀ ਕੀਤੀ ਸੀ। ਆਖਰੀ ਸ਼ਾਸਕ ਸੀਗਾ ਨਾਸਰੁਦੀਨ ਮੁਹੰਮਦ ਤੁਗਲਕ, ਠੀਕ ਹੈ ਨਾ? ਤਾਂ ਇਹਦੇ ਸਮੇਂ ਦੇ ਵਿੱਚ ਰਾਜੇ ਤੈਮੂਰ ਲੰਗ ਨੇ ਵੀ ਹਮਲਾ ਕੀਤਾ ਸੀਗਾ। ਨਾਸਰੁਦੀਨ ਮੁਹੰਮਦ ਤੁਗਲਕ ਦੇ ਸਮੇਂ ਦੇ ਵਿੱਚ ਤੇਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਭਾਰਤ ਦੇ ਉੱਤੇ ਤੈਮੂਰ ਲੰਗ ਨੇ ਹਮਲਾ ਕੀਤਾ ਸੀ, ਜੋ ਕਿ ਸਮਰਕੰਦ ਦਾ ਸ਼ਾਸਕ ਸੀਗਾ। ਤਾਂ ਇਹ ਸੀ ਬਈ ਆਪਣਾ ਤੁਗਲਕ ਵੰਸ਼ ਸਾਰਾ ਕੰਪਲੀਟ ਹੋ ਗਿਆ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਲੱਗਿਆ ਹੋਊਗਾ। ਜੇ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਬਈ ਲਾਈਕ ਕਰ ਦਿਓ, ਜੇ ਨਹੀਂ ਵਧੀਆ ਲੱਗੀ ਤਾਂ ਡਿਸਲਾਈਕ ਕਰ ਦਿਓ। ਜਿਹੜੇ ਬੱਚੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਰਾਜੇ ਕੱਲ੍ਹ ਨੂੰ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ, ਜਿਹਦੇ ਵਿੱਚ ਆਪਾਂ ਸ਼ੁਰੂ ਕਰਾਂਗੇ ਸੈਯਦ ਵੰਸ਼, ਠੀਕ ਆ? Thank you ਰਾਜੇ।